ਹਾਂਜੀ ਬੇਟਾ, ਦੇਖੋ, ਮਾਂ ਇੱਕ ਆਪਣੇ ਬੱਚੇ ਨੂੰ ਨੌਂ ਮਹੀਨੇ ਆਪਣੇ ਪੇਟ 'ਚ ਰੱਖਦੀ, ਇਸ ਤੋਂ ਚੰਗਾ ਤੇ ਬੇਟਾ ਨਾ ਹੋਵੇ। ਮੈਂ ਹੀ ਕਵਾਂਗੀ ਲੜਕੀ ਹੋਵੇ, ਬੇਟੀ ਹੋਵੇ।
ਕੀ ਕਾਰਨ ਹੈ ਇਹੋ ਜਿਹਾ ਕਿ ਮਾਂ-ਬਾਪ ਨੂੰ ਬੱਚਿਆਂ ਤੋਂ ਦੂਰ ਤੇ ਬੱਚਿਆਂ ਨੂੰ ਮਾਂ-ਬਾਪ ਤੋਂ ਦੂਰ ਹੋ- ਹੋਣਾ ਪੈਂਦਾ ਆ? ਕਿਉਂ ਸਿਚੁਏਸ਼ਨ ਇਦਾਂ ਦੀ ਪੈਦਾ ਹੋ ਜਾਂਦੀ ਹੈ ਕਿ ਉਹ ਬ੍ਰਿਧ ਆਸ਼ਰਮ ਦਾ ਰੁਖ ਕਰਦੇ ਨੇ?
They have become so selfish ਕਿ ਘੱਟ ਤੋਂ ਘੱਟ ਸਮਾਂ 'ਚ ਕਿੰਨਾ ਮੈਕਸੀਮਮ ਆਪਾਂ ਪੈਸਾ ਇਕੱਠਾ ਕਰ ਸਕੀਏ ਤਾਂ ਕਿ ਆਪਾਂ ਇੱਕ ਮਟੀਰੀਅਲਿਸਟਿਕ ਵਰਲਡ ਆਪਣੇ ਵਾਸਤੇ ਇੰਜੋਏ ਕਰ ਸਕੀਏ।
ਜਿਹੜੇ ਪੇਰੈਂਟਸ ਹੈਗੇ ਆ, ਜਿਹੜੇ ਓਲਡ ਮਤਲਬ ਆਪਣੇ ਮਾਂ ਪਿਓ ਹੈਗੇ ਆ, ਉਹ ਥੋੜ੍ਹਾ ਹੈਗੇ ਆ ਓਲਡ ਵਿਚਾਰਾਂ ਦੇ। ਕਈ ਵਾਰੀ ਸਿਚੁਏਸ਼ਨ ਇੱਦਾਂ ਦੀ ਆ ਜਾਂਦੀ ਹੈ ਕਿ ਹੁਣ ਜ਼ਮਾਨਾ ਨਵਾਂ ਆ ਰਿਹਾ ਵਾ, ਹਰ ਚੀਜ਼ ਨਵੀਂ, ਤਕਨੀਕਾਂ, ਸਾਰੀਆਂ ਚੀਜ਼ਾਂ। ਇਸ ਕਰਕੇ ਉਹ ਬੰਦੇ ਜਿਹੜੇ ਓਲਡ ਹੈਗੇ, ਆਪਣੇ ਗ੍ਰੈਂਡ ਪੇਰੈਂਟਸ ਹੈਗੇ ਆ, ਆਪਣੇ ਮਾਤਾ ਪਿਤਾ ਹੈਗੇ ਆ, ਉਹ ਇਹ ਚੀਜ਼ ਨੂੰ ਉਹਦੇ ਵਿੱਚ ਮਤਲਬ ਓਬਜ਼ਰਵ ਨਹੀਂ ਹੋ ਪਾਉਂਦੇ ਕਿ ਹਾਂ ਵੀ ਉਹ ਨਵੀਂ ਟੈਕਨੋਲੋਜੀ ਦੇ ਵਿੱਚ ਉਹ ਆਪਣਾ ਨਹੀਂ ਢਲ ਪਾਉਂਦੇ ਇੰਨੀ ਜਲਦੀ।
ਹੁਣ ਇਹ ਅੱਜ ਕੱਲ੍ਹ ਦੇ ਬੱਚੇ ਕੋਈ ਨਹੀਂ ਸਮਝਦਾ ਜੀ। ਅੱਜ ਕੱਲ੍ਹ ਦਾ ਬਸ ਤੁਹਾਨੂੰ ਪਤਾ ਜ਼ਮਾਨਾ ਜੀ ਹੈ, ਅੱਜ ਕੱਲ੍ਹ ਕੋਈ ਨਹੀਂ ਸਮਝਦਾ ਜੀ।
ਹੁਣ ਆਪਾਂ ਜਾਂਦੇ ਗੁਰਦੁਆਰੇ ਜਾਂਦੇ, ਮੰਦਿਰ ਜਾਂਦੇ, ਉੱਥੇ ਜਾਣ ਦਾ ਤਾਂ ਕੋਈ ਫਾਇਦਾ ਨਹੀਂ ਬੇਟਾ। ਜਾਂਦੇ ਆ ਨਾ, ਉੱਥੇ ਜਾਣ ਦਾ ਕੀ ਫਾਇਦਾ ਜੇ ਆਪਣੇ ਘਰ ਬੈਠੇ ਮਾਂ-ਬਾਪ ਦੀ ਆਪਾਂ ਸੇਵਾ ਨਹੀਂ ਕਰ ਸਕਦੇ।
S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਗੱਲ ਕਰਾਂਗੇ ਸੋਸ਼ਲ ਮੁੱਦੇ ਨੂੰ ਲੈ ਕੇ। ਸੋਸ਼ਲ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ ਕੀ ਇਹ ਲੋਕਾਂ ਦੀ ਰਾਏ, ਕਿਉਂ ਮਾਂ-ਬਾਪ ਨੂੰ ਬੱਚਿਆਂ ਤੋਂ ਦੂਰ ਤੇ ਬੱਚਿਆਂ ਨੂੰ ਮਾਂ-ਬਾਪ ਤੋਂ ਦੂਰ ਹੋਣਾ ਪੈਂਦਾ ਆ? ਕੀ ਕਾਰਨ ਆ ਕਿ ਉਹ ਬ੍ਰਿਧ ਆਸ਼ਰਮਾਂ 'ਚ ਜਾਂਦੇ ਨੇ? ਗੱਲਾਂ ਬਾਤਾਂ ਕਰਾਂਗੇ ਔਰ ਜਾਣਾਂਗੇ ਲੋਕਾਂ ਦੇ ਵਿਚਾਰ ਕਿ ਕੀ ਉਹਨਾਂ ਦੀ ਰਾਏ, ਕਿਉਂ ਉਹਨਾਂ ਨੂੰ ਮਜਬੂਰ ਹੋ ਕੇ ਜਾਣਾ ਪੈਂਦਾ ਆਸ਼ਰਮਾਂ ਦੇ ਵਿੱਚ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤੁਹਾਡਾ ਨਾਮ?
ਬਲਜੀਤ ਸਿੰਘ ਬੈਂਸ।
ਅ, ਬਲਜੀਤ ਜੀ, ਕੀ ਕਾਰਨ ਹੈ ਇਹੋ ਜਿਹਾ ਕਿ ਮਾਂ-ਬਾਪ ਨੂੰ ਬੱਚਿਆਂ ਤੋਂ ਦੂਰ ਤੇ ਬੱਚਿਆਂ ਨੂੰ ਮਾਂ-ਬਾਪ ਤੋਂ ਦੂਰ ਹੋ- ਹੋਣਾ ਪੈਂਦਾ ਆ? ਕਿਉਂ ਸਿਚੁਏਸ਼ਨ ਇਦਾਂ ਦੀ ਪੈਦਾ ਹੋ ਜਾਂਦੀ ਹੈ ਕਿ ਉਹ ਬ੍ਰਿਧ ਆਸ਼ਰਮ ਦਾ ਰੁਖ ਕਰਦੇ ਨੇ?
ਵੇਖੋ ਜੀ, ਮੇਰਾ ਮੰਨਣਾ ਹੈ ਕਿ ਆਪਾਂ ਬਹੁਤ ਛੇਤੀ ਵੈਸਟਰਨ ਕਲਚਰ ਨੂੰ ਅਡੋਪਟ ਕਰ ਰਹੇ ਹਾਂ। ਜਿਸ ਹਿਸਾਬ ਨਾਲ ਆਪਾਂ ਆਪਣੀ ਭਾਰਤੀ ਕਲਚਰ ਨੂੰ ਛੱਡ ਕੇ ਅੱਜ ਕੱਲ੍ਹ ਫਾਸਟ ਲਾਈਫ ਵੱਲ ਚੱਲ ਪਏ ਨੇ ਅਤੇ ਜਿਹੜੇ ਜ਼ਿਆਦਾ ਕਰਕੇ ਜਿਹੜੀ ਇਹ ਮੀਡੀਆ ਰੈਵੋਲੂਸ਼ਨ ਆਇਆ ਹੈ, ਜਿਹਦੇ ਨਾਲ ਇੰਟਰਨੈਟ ਬੜਾ ਹੀ ਈਜ਼ੀਲੀ ਅਵੇਲੇਬਲ ਹੋ ਗਿਆ ਹੈ, ਜਿਹਦੇ ਨਾਲ ਸਾਰੀ ਦੁਨੀਆ ਇੱਕ ਮੋਬਾਈਲ 'ਤੇ ਆ ਗਈ ਹੈ। ਇਸ ਕਰਕੇ ਇਹ ਕਲਚਰਲ ਸ਼ੌਕ ਇੱਕ ਅੱਜ ਦੀ ਜਨਰੇਸ਼ਨ ਦੇ ਵਿੱਚ ਆਪਾਂ ਬੜਾ ਹੀ ਜ਼ਿਆਦਾ ਪ੍ਰਚਲਿਤ ਵੇਖਦੇ ਹਾਂ, ਜਿਹਦੇ ਨਾਲ ਲੋਕੀ ਘੱਟ ਸਮਾਂ 'ਚ ਕਹਿ ਲਓ ਵੱਧ ਤੋਂ ਵੱਧ ਪੈਸਾ ਕਮਾਉਣਾ, ਇਸ ਦੀ ਰੇਸ 'ਚ ਲੋਕੀ ਲੱਗੇ ਹੋਏ ਨੇ। ਸਾਡਾ ਜਿਹੜਾ ਤਜਰਬਾ ਸੀ, ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ, ਆਪਾਂ ਕਹਿੰਦੇ ਸੀ ਕਿ there is no shortcut, there is a long cut to a successful life. But ਅੱਜ ਕੱਲ੍ਹ ਆਪਾਂ ਵੇਖ ਰਹੇ ਹਾਂ ਕਿ ਕੰਪੀਟੀਸ਼ਨ ਇੰਨੀ ਜ਼ਿਆਦਾ ਹੋ ਗਈ ਹੈ, ਨਾਲੇ ਲੋਕੀ ਯੰਗ ਜਨਰੇਸ਼ਨ ਖਾਸ ਕਰਕੇ they have become so selfish ਕਿ ਘੱਟ ਤੋਂ ਘੱਟ ਸਮਾਂ 'ਚ ਕਿੰਨਾ ਮੈਕਸੀਮਮ ਆਪਾਂ ਪੈਸਾ ਇਕੱਠਾ ਕਰ ਸਕੀਏ ਤਾਂ ਕਿ ਆਪਾਂ ਇੱਕ ਮਟੀਰੀਅਲਿਸਟਿਕ ਵਰਲਡ ਆਪਣੇ ਵਾਸਤੇ ਇੰਜੋਏ ਕਰ ਸਕੀਏ, ਜਿਹਦੇ 'ਚ ਗੱਡੀਆਂ ਹੋਣ ਜਾਂ
ਇਹਨਾਂ ਚੀਜ਼ਾਂ ਬਿਲਕੁਲ ਬਿਲਕੁਲ ਸਰ, ਇਹਨਾਂ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨੂੰ ਆਪਾਂ ਭੁੱਲਦੇ ਜਾ ਰਹੇ ਹਾਂ, ਉਹਨਾਂ ਤੋਂ ਆਪਾਂ ਦੂਰ ਹੁੰਦੇ ਜਾ ਰਹੇ ਹਾਂ ਜਿਨ੍ਹਾਂ ਨੇ ਬੋਲਣਾ ਸਿਖਾਇਆ, ਤੁਰਨਾ ਸਿਖਾਇਆ, ਹੈ ਨਾ, ਕੁਝ ਕਰਨਾ ਚਾਹ ਸਿਖਾਇਆ, ਜਿਨ੍ਹਾਂ ਨੇ ਆਪ ਦੁੱਖ ਝੱਲ ਕੇ ਐਡੇ ਵੱਡੇ ਕੀਤਾ, ਬਿਜ਼ਨਸਮੈਨ ਬਣਾਏ ਜਾਂ ਮੰਨ ਲਓ ਕੁਛ ਮੰਨ ਲਓ ਕਮਾਉਣ ਜੋਗੇ ਕਰ ਦਿੱਤਾ ਕਹਿ ਸਕਦੇ ਹਾਂ ਆਪਾਂ, ਤੇ ਉਹ ਸਰ ਅੱਜ ਉਹ ਆਸ਼ਰਮਾਂ ਦਾ ਰੁਖ ਕਰ ਰਹੇ ਨੇ। ਇਹਨੂੰ ਕੀ ਚੀਜ਼ ਮੰਨਦੇ ਹੋ ਤੁਸੀਂ ਕਿ ਇਹ ਇੱਕ ਪੈਸਾ ਇਕੱਠਾ ਕਰਨ ਦੀ ਖਾਤਰ ਹੀ ਇੱਦਾਂ ਹੋ ਰਿਹਾ?
ਇਹਦੇ 'ਚ ਸਿਰਫ ਪੈਸਾ ਹੀ ਨਹੀਂ ਬਲਕਿ ਕਲੈਸ਼ ਕਲੈਸ਼ ਕਹਿ ਸਕਦੇ ਹਾਂ ਆਪਾਂ ਥੋਟਸ ਦਾ, ਆਪਣੇ ਵਿਚਾਰਾਂ ਦਾ, ਜਿਹਦੇ ਨਾਲ ਹੁਣ ਮਾਤਾ ਪਿਤਾ ਆਪਣੇ ਬੱਚਿਆਂ ਵੱਲ ਜੋ ਉਹਨਾਂ ਨੂੰ ਲਾਈਫ ਦੇਣਾ ਚਾਹੁੰਦੇ ਸੀ, ਜਦੋਂ ਤੀਜਾ ਮੈਂਬਰ ਇੱਕ ਆ ਜਾਂਦਾ ਹੈ ਉਸ ਬੱਚੇ ਦੀ ਲਾਈਫ 'ਚ, ਵਿਆਹ ਵਿਆਹ ਸ਼ਾਦੀ ਕਰਕੇ ਜਦੋਂ ਤੀਜਾ ਮੈਂਬਰ ਆ ਜਾਂਦਾ ਹੈ, ਉਦੋਂ ਫਿਰ ਹੋਰ ਜ਼ਿਆਦਾ ਇਹ ਕਲੈਸ਼ਿਸ ਵੱਲ ਚੱਲ ਪੈਂਦਾ ਹੈ ਸਮਾਜ ਜਾਂ ਕਹਿ ਲਓ ਮਾਹੌਲ, ਜਿਹਦੇ ਕਰਕੇ ਆਏ ਦਿਨ ਕਲੇਸ਼ ਹੁੰਦੇ ਰਹਿੰਦੇ ਨੇ। ਮੇਰਾ ਇਹੀ ਮੈਸੇਜ ਰਹੂਗਾ ਕਿ ਆਪਾਂ ਆਪਣੀ ਸੋਚ ਦੂਜਿਆਂ 'ਤੇ ਨਾ ਥੋਪੀਏ ਅਤੇ ਘਰ ਆਏ ਨਵੇਂ ਮੈਂਬਰ ਨੂੰ, ਜਿੱਦਾਂ ਨੂੰਹ ਹੋ ਗਈ, ਵਿਆਹ ਕਰਕੇ ਜਦੋਂ ਆਉਂਦੀ ਹੈ ਤਾਂ ਆਪਾਂ ਉਹਨੂੰ ਆਪਣੀ ਧੀ ਸਮਝੀਏ, ਨਾ ਕਿ ਬਹੂ, ਨਾ ਕਿ ਨੂੰਹ। ਅਤੇ ਬੱਚਿਆਂ ਨੂੰ ਪਿਆਰ ਮੁਹੱਬਤ ਅਤੇ ਉਹਨਾਂ ਦਾ ਉਹਨਾਂ ਦੇ ਸੋਚ ਵਿਚਾਰ 'ਚ ਇਹ ਨਾ ਫਰਕ ਪੈਣ ਦਈਏ ਕਿ ਉਹ ਆਪਣਾ ਘਰ ਛੱਡ ਕੇ ਕਿਸੇ ਦੂਜੇ ਘਰ 'ਚ ਜਦੋਂ ਆਏ ਆ ਅਤੇ ਉਹ ਸੱਸ ਦਾ ਘਰ ਹੈ ਜਾਂ ਸਹੁਰਿਆਂ ਦਾ ਘਰ ਹੈਗਾ, ਉਹਨਾਂ ਨੂੰ ਵੀ ਇਹ ਲੱਗਣਾ ਚਾਹੀਦਾ ਕਿ ਇਹ ਆਪਣੇ ਹੀ ਮਾਂ ਪਿਓ ਹੈਗੇ ਨੇ। ਅਤੇ ਮੇਰਾ ਇਹੀ ਮੈਸੇਜ ਰਹੂਗਾ ਦੋਵਾਂ ਸਾਈਡ ਨੂੰ ਕਿ ਆਪਾਂ ਆਪਣੇ ਵਿਚਾਰ ਨਾ ਥੋਪ ਕੇ ਬੱਚਿਆਂ ਨੂੰ ਐ ਬੱਚੇ ਟਰੀਟ ਕਰੀਏ ਉਹਨਾਂ ਨੂੰ ਜਿੱਦਾਂ ਸਾਡੀ ਸਗੀ ਧੀ ਹੋਵੇ।
ਅਤੇ ਇਹ ਫਿਰ ਫਰਕ ਜਿਹੜਾ ਹੈਗਾ, ਇਹ ਮੇਰੇ ਖਿਆਲ ਨਾਲ ਕਦੇ ਨਹੀਂ ਰਹੂਗਾ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਅਗਰ ਮਾਂ-ਬਾਪ ਦੀ ਸੋਚ ਵੀ ਚੇਂਜ ਹੋ ਜਾਵੇ ਕਿ ਅੱਜ ਕੱਲ੍ਹ ਜਿੱਦਾਂ ਬੱਚੇ ਚਾਹੁੰਦੇ ਨੇ ਉਹਨਾਂ ਦੇ ਹਿਸਾਬ ਦੇ ਨਾਲ ਥੋੜ੍ਹੀ ਜਿਹੀ ਹੋ ਜਾਵੇ ਔਰ ਥੋੜ੍ਹੀ ਬੱਚਿਆਂ ਦੀ ਵੀ ਸੋਚ ਚੇਂਜ ਹੋ ਜਾਵੇ ਤੇ ਕਦੀ ਘਰ ਦੇ ਵਿੱਚ ਡਿਸਪਿਊਟ ਨਹੀਂ ਹੋਣਗੇ। ਸਰ, ਕੀ ਕਾਰਨ ਸਮਝਦੇ ਹੋ ਕਿ ਕਿਉਂ ਇੱਦਾਂ ਦੀ ਸਿਚੁਏਸ਼ਨ ਘਰਾਂ 'ਚ ਪੈਦਾ ਹੁੰਦੀ ਹੈ ਕਿ ਬੱਚਿਆਂ ਨੂੰ ਮਾਂ-ਬਾਪ ਤੋਂ ਦੂਰ ਤੇ ਮਾਂ-ਬਾਪ ਨੂੰ ਬੱਚਿਆਂ ਤੋਂ ਦੂਰ ਹੋਣਾ ਪੈਂਦਾ ਹੈ?
ਸਰ, ਮੈਰਿਜ ਤੋਂ ਬਾਅਦ ਜਿਵੇਂ ਹੁੰਦਾ, ਜਿਵੇਂ ਕਿ ਲੜਕੇ ਦੀ ਮੈਰਿਜ ਹੋ ਗਈ ਕਿਸੇ ਦੀ, ਉਹਦੀ ਵਾਈਫ ਨੇ ਕਹਿ ਤਾ ਵੀ ਆਪਾਂ ਵੀ ਤੁਹਾਡੇ ਮੰਮੀ ਨਾਲ ਡੇਰਾ ਨਹੀਂ ਰਹਿਣਾ, ਤੁਸੀਂ ਅੱਡ ਹੋ ਜਾਓ। ਫਿਰ ਉਹ ਲੜਕਾ ਫਿਰ ਵਿਆਹ ਤੋਂ ਬਾਅਦ ਅਗਲਾ ਫੈਮਿਲੀ ਵਾਲੇ ਹੋ ਜਾਂਦੇ, ਫਿਰ ਛੱਡ ਦਿੰਦੇ ਆਪਣੇ ਮਾਂ ਪਿਓ ਨੂੰ ਜੀ। ਪਰ ਇਹ ਨਹੀਂ ਕਰਨਾ ਚਾਹੀਦਾ ਜੀ, ਹੁਣ ਅਗਲੇ ਨੇ ਵੀ ਤਾਂ ਤੁਹਾਨੂੰ ਪਾਲਿਆ ਹੀ ਹੈ ਜੀ।
ਤੇ ਕਿਉਂ ਬਿਲਕੁਲ, ਕਿਉਂ ਇੱਦਾਂ ਦੀ ਇਹ ਸਿਚੁਏਸ਼ਨ ਆਉਂਦੀ ਕਿਉਂ ਆ, ਪੈਦਾ ਕਿਉਂ ਹੁੰਦੀ ਹੈ ਇਹ, ਕੀ ਮੰਨਦੇ ਹੋ ਤੁਸੀਂ, ਕੀ ਕਾਰਨ ਮੰਨਦੇ ਹੋ?
ਸਰ ਸਰ ਇਹ ਤਾਂ ਸਾਰਿਆਂ ਦੇ ਘਰਾਂ 'ਚ ਹੁੰਦੀ ਹੈ ਜੀ। ਹੁਣ ਕੋਈ ਵੀ ਮਤਲਬ ਸਹੀ ਨਾਲ ਚੱਲ ਪੈਂਦੇ ਨੇ ਕਿ ਨਹੀਂ ਚੱਲਦੇ ਜੀ, ਕਈ ਨਹੀਂ ਛੱਡਦੇ ਮਾਪੇ, ਕੋਈ ਛੱਡ ਦਿੰਦੇ ਨੇ ਜੀ। ਹੁਣ ਇਹ ਹੈ ਵੀ ਕਈ ਬੰਦੇ ਵੀ ਜਿਨ੍ਹਾਂ ਨੂੰ ਸਮਝ ਹੁੰਦੀ ਹੈ।
ਬਿਲਕੁਲ, ਕਈ ਵਾਰ ਇੱਦਾਂ ਦੇ ਵੀ ਹੁੰਦਾ ਹੈ ਘਰਾਂ ਦੇ ਵਿੱਚ ਦੋ ਪਰਿਵਾਰ ਰਹਿੰਦੇ ਹੁੰਦੇ ਆ, ਇੱਕ ਨਾਲ ਮਾਂ-ਬਾਪ ਹੀ ਜ਼ਿਆਦਾ ਪਿਆਰ ਕਰਦਾ ਹੁੰਦਾ, ਦੂਜੇ ਨਾਲ ਥੋੜ੍ਹਾ ਵਿਤਕਰਾ ਕਰਦੇ ਹੁੰਦੇ ਆ।
ਨਹੀਂ ਸਰ, ਕਰਦੇ ਤਾਂ ਮਾਂ ਬਾਪ ਦੇਖੋ ਸਾਰਿਆਂ ਨਾਲ ਬਰਾਬਰ ਹੀ ਹੈ। ਇਹ ਬੱਚਿਆਂ ਨੂੰ ਲੱਗਦਾ, ਦੇਖਣ ਤੇ ਲੱਗਦਾ ਹੁੰਦਾ, ਕਰਦੇ ਤਾਂ ਬਰਾਬਰ ਹੀ ਹੈ। ਹੁਣ ਜਿਵੇਂ ਦੋ ਮੁੰਡੇ ਹੈ, ਦੋਨਾਂ ਨਾਲ ਮਾਂ ਪਿਓ ਜੰਮਿਆ ਤਾਂ ਇੱਕੋ ਮਾਂ ਨੇ ਹੈ ਦੋਨਾਂ ਨੂੰ, ਕਰਦੇ ਤਾਂ ਦੋਨਾਂ ਨਾਲ ਹੀ ਹੈ ਮਾਂ ਪਿਓ, ਪਰ ਬੱਚੇ ਨੂੰ ਐਂ ਲੱਗਦਾ ਵੀ ਮੇਰੇ ਨਾਲ ਘੱਟ ਕਰਦੇ, ਉਹਦੇ ਨਾਲ ਜ਼ਿਆਦਾ ਕਰਦੇ। ਛੋਟੇ ਨਾਲ ਜ਼ਿਆਦਾ, ਸਾਰੇ ਛੋਟੇ ਨਾਲ ਹੀ ਕਰਦੇ ਆ, ਪਰ ਕਰਦੇ ਤਾਂ ਵੱਡੇ ਨਾਲ ਵੀ ਹੈ। ਹੁਣ ਇਹ ਨਹੀਂ ਹੈ ਛੋਟਾ ਰੋਟੀ ਖਾ ਲੇਗਾ, ਵੱਡਾ ਭੁੱਖਾ ਥੋੜ੍ਹੀ ਸੋ ਜਾਊਗਾ ਜੀ। ਹੁਣ ਇਹ ਵੀ ਇਹ ਹੁੰਦਾ ਹੀ ਹੈ, ਸਾਰੇ ਘਰਾਂ 'ਚ ਹੁੰਦਾ ਜੀ। ਬਈ ਇਹ ਹੈ ਜਿਵੇਂ ਹੁਣ ਕੋਈ ਕੁੜੀ ਕਹਿ ਰਹੀ ਹੈ ਵੀ ਤੁਸੀਂ ਆਪਣੇ ਮਾਂ ਬਾਪ ਛੱਡ ਦਿਓ, ਤੁਸੀਂ ਅਗਲੇ ਕੁੜੀ ਨੂੰ ਸਮਝਾਓ ਨਾ ਵੀ ਮੈਂ ਤੇਰੇ ਪਿੱਛੇ ਮਾਂ ਬਾਪ ਛੱਡਦਾ, ਕੱਲ੍ਹ ਤੂੰ ਮੈਨੂੰ ਛੱਡ ਦੇਂਗੀ, ਤੇਰਾ ਕੀ ਭਰੋਸਾ ਫਿਰ। ਹੁਣ ਇਹ ਹੈ ਨਾ ਜੀ, ਉਹਨਾਂ ਨੂੰ ਤੇਰੇ ਪਿੱਛੇ ਮੈਂ ਉਹਨਾਂ ਨੂੰ ਛੱਡਦਾ, ਉਹਨਾਂ ਦਾ ਜੰਮਿਆ ਮੈਨੂੰ। ਹੁਣ ਇਹ ਅੱਜ ਕੱਲ੍ਹ ਦੇ ਬੱਚੇ ਕੋਈ ਨਹੀਂ ਸਮਝਦਾ ਜੀ। ਅੱਜ ਕੱਲ੍ਹ ਦਾ ਬਸ ਤੁਹਾਨੂੰ ਪਤਾ ਜ਼ਮਾਨਾ ਇਹ ਜਿਹੀ ਹੈ, ਅੱਜ ਕੱਲ੍ਹ ਕੋਈ ਨਹੀਂ ਸਮਝਦਾ ਜੀ। ਅੱਜ ਕੱਲ੍ਹ ਜੇ ਕਿਸੇ ਨੂੰ ਕਹੋਗੇ, ਅਗਲਾ ਕਹੇਗਾ ਤੈਨੇ ਕੀ ਲੈਣਾ ਜੀ, ਅਗਲਾ ਕੋਈ ਉਹ ਨਹੀਂ ਹੈ। ਬਾਕੀ ਇਹ ਹੈ ਵੀ ਆਪਸ 'ਚ ਰਹਿਣਾ ਚਾਹੀਦਾ ਜੀ, ਮਿਲ ਜੁਲ ਕੇ ਰਹਿਣਾ ਚਾਹੀਦਾ ਜੀ। ਕੋਈ ਇਹ ਨਹੀਂ ਹੈ ਵੀ ਦੇਖੋ ਜੋ ਇਕੱਠੇ ਰਹਿ ਕੇ ਹੁੰਦਾ ਇਕੱਠੇ ਰਹਿ ਕੇ ਹੀ ਹੈ ਜੀ, ਅੱਡ ਰਹਿ ਕੇ ਤਾਂ ਲੜਾਈਆਂ ਹੀ ਹੁੰਦੀਆਂ ਨੇ ਵੀ।
ਕੀ ਸਿਚੁਏਸ਼ਨ ਕਿਉਂ ਇੱਦਾਂ ਦੀ ਪੈਦਾ ਹੁੰਦੀ ਹੈ ਕਿ ਬੱਚਿਆਂ ਨੂੰ ਮਾਂ-ਬਾਪ ਤੋਂ ਦੂਰ ਤੇ ਮਾਂ-ਬਾਪ ਨੂੰ ਬੱਚਿਆਂ ਤੋਂ ਦੂਰ ਹੋਣ ਦੀ ਕਿਉਂ ਇੱਦਾਂ ਦੀ ਨੌਬਤ ਆਉਂਦੀ ਹੈ, ਕੀ ਕਾਰਨ ਹੁੰਦਾ ਹੈ?
ਬੇਟਾ ਦੇਖੋ, ਜਦੋਂ ਆ ਜਾਂਦੀਆਂ ਨਾ ਦੂਜੀਆਂ ਬੇਗਾਨੀਆਂ ਧੀਆਂ, ਉਹ ਹੁਣ ਚਲੋ ਕਈ ਤਾਂ ਸਹੀ ਵੀ ਹੁੰਦੀਆਂ, ਸਾਰੀਆਂ ਵੀ ਨਹੀਂ ਇੱਕੋ ਜਿਹੀਆਂ ਹੁੰਦੀਆਂ, ਸਹੀ ਵੀ ਹੁੰਦੀਆਂ, ਵਿੱਚ ਇੱਦਾਂ ਦੀਆਂ ਵੀ ਹੁੰਦੀਆਂ ਜਿਹੜੀਆਂ ਕਹਿੰਦੀਆਂ ਸਾਨੂੰ ਸਾਡੇ ਘਰ ਦੇ ਚਾਹੀਦੇ ਆ, ਸਾਨੂੰ ਆਪਣੇ ਸੱਸ ਸਹੁਰੇ ਨਹੀਂ ਚਾਹੀਦੇ, ਜਾਂ ਸਾਨੂੰ ਆਪਣੇ ਦਿਓਰ ਜੇਠ ਨਹੀਂ ਚਾਹੀਦੇ, ਜਾਂ ਬੇਗਾਨਾ ਮਤਲਬ ਕੋਈ ਚਾਹੀਦਾ ਨਹੀਂ ਸਾਨੂੰ, ਅਸੀਂ ਹੋਈਏ ਅਤੇ ਬਸ ਸਾਡੇ ਘਰ ਵਾਲਾ ਹੋਵੇ ਜਾਂ ਸਾਡੇ ਬੱਚੇ ਹੋਣ ਜਾਂ ਸਾਡੇ ਮਾਂ ਬਾਪ ਆਉਣ।
ਆਂਟੀ, ਇਹ ਇੱਦਾਂ ਦੀ ਸਿਚੁਏਸ਼ਨ ਪੈਦਾ ਹੀ ਕਿਉਂ ਹੁੰਦੀ ਹੈ, ਕਿਉਂ ਇੱਦਾਂ ਇੱਦਾਂ ਹੋ ਜਾਂਦੀ ਹੈ?
ਇਹ ਬੇਟਾ ਸੋਚਣੀ ਉਹਨਾਂ ਦੀ, ਉਹਨਾਂ ਦੀ ਸੋਚਣੀ ਆ, ਕੀ ਪਤਾ ਉਹਨਾਂ ਦੇ ਮਨ 'ਚ ਕੀ ਆ। ਚੰਗੇ ਨਹੀਂ ਲੱਗਦੇ ਸੱਸ ਸਹੁਰੇ, ਸੱਸ ਸਹੁਰੇ ਨਹੀਂ ਚੰਗੇ ਲੱਗਦੇ, ਤਾਂ ਹੀ ਅਗਲੇ ਕਹਿੰਦੇ ਚਲੋ ਇਹਨਾਂ ਨੂੰ ਆਸ਼ਰਮ ਛੱਡਿਓ, ਇਹ ਤੰਗ ਕਰਦੇ। ਹੁਣ ਜਨਾਨੀਆਂ, ਇੱਕ ਮੁੰਡਾ ਵਿਚਾਰਾ ਉਹ ਛੋਟਾ ਜਿਹਾ ਮੁੰਡਾ ਤੇ ਉਹਦਾ ਕਹਿੰਦਾ, ਮਾਂ ਉਹਦੀ ਕਹਿੰਦੀ ਮੈਨੂੰ ਨਾ ਤੁਹਾਡੀ ਮਾਂ ਨਹੀਂ ਅੱਛੀ ਲੱਗਦੀ, ਇਹਨੂੰ ਨਾ ਤੁਸੀਂ ਛੱਡਿਆ ਵੋ। ਉਹ ਮੁੰਡੇ ਨੂੰ ਚੱਕ ਕੇ ਲੁਕੋ ਦਿੰਦਾ, ਛੋਟੇ ਜਿਹੇ ਮੁੰਡੇ ਨੂੰ ਲੁਕੋ ਦਿੰਦਾ। ਜਦੋਂ ਆਉਂਦੀ ਆ ਕਹਿੰਦਾ ਵੀ, ਕਹਿੰਦੀ ਮੇਰਾ ਮੁੰਡਾ ਕਿੱਥੇ ਆ, ਮੇਰਾ ਬੱਚਾ ਕਿੱਥੇ ਆ, ਮੈਂ ਰਹਿ ਨਹੀਂ ਸਕਦੀ। ਮੇਰਾ ਕਹਿੰਦਾ ਤੂੰ ਇੰਨੇ ਕੁ ਬੱਚੇ ਤੋਂ ਬਿਨਾਂ ਨਹੀਂ ਰਹਿ ਸਕਦੀ, ਤਾਂ ਮੈਂ ਆਪਣੀ ਮਾਂ ਨੂੰ ਆਸ਼ਰਮ ਛੱਡਿਆ ਵਾ, ਮੈਂ ਰਹਿ ਲੂੰਗਾ ਆਪਣੀ ਮਾਂ ਤੋਂ ਬਿਨਾਂ?
ਹੂੰ, ਉਹ ਵੀ ਸੋਚ ਹੈ।
ਹੈ ਨਾ ਵੀ ਸੋਚ ਆ। ਹੁਣ ਇਹ ਜਨਾਨੀਆਂ ਦੀ ਸੋਚ ਆ ਵੀ ਸਾਨੂੰ ਸਾਡੀ ਜਿਹੜੀ ਸੱਸ ਆ ਜਾਂ ਸਾਡਾ ਸਹੁਰਾ ਆ ਵੀ ਤੰਗ। ਹੁਣ ਸੱਸ ਸਹੁਰੇ ਨੇ ਦੇਖੋ ਖਾਣ ਪੀਣ ਨੂੰ ਵੀ ਮੰਗਣਾ, ਖਰਚਾ ਵੀ ਮੰਗਣਾ। ਜਦੋਂ ਆਪਣੀ ਸੀਗੇ ਕਮਾਈ ਕਰਦੇ ਸੀ, ਚਲੋ ਕਮਾਉਂਦੇ ਸੀ, ਉਦੋਂ ਅਗਲੇ ਸੱਸ ਸਹੁਰੇ ਵੀ ਅੱਛੇ ਲੱਗਦੇ ਆ, ਨੂੰਹ ਨੂੰ ਵੀ ਚੰਗੇ ਲੱਗਦੇ, ਪੁੱਤਰ ਨੂੰ ਵੀ ਚੰਗੇ ਲੱਗਦੇ ਆ।
ਹੂੰ
ਜਦੋਂ ਕਮਾਉਣ ਤੋਂ ਫਿਰ ਅਗਲੇ ਬੈਠ ਜਾਂਦੇ ਆ, ਫਿਰ ਉਹੀ ਚੰਗੇ ਨਹੀਂ ਲੱਗਦੇ।
ਹੂੰ ਪਹਿਲਾਂ ਜਦੋਂ ਆਏ ਸੀਗੇ ਥੋੜਾ ਤੁਸੀਂ ਵੀ ਇਮੋਸ਼ਨਲ ਜਿਹੇ ਹੋ ਗਏ ਸੀਗੇ।
ਉਹ ਚੰਗੇ ਇਮੋਸ਼ਨਲ ਮੇਰੇ ਵੀ ਛੋਟੇ ਬੇਟੇ ਨੇ ਸਾਡੇ ਨਾਲ ਇਦਾਂ ਹੀ ਕੀਤਾ ਨਾ।
ਹੂੰ
ਸਾਡੇ ਛੋਟੇ ਬੇਟੇ ਨੇ, ਮੈਂ ਮਕਾਨ, ਮੈਂ ਵੀ ਕੰਮ ਕਰਦੀ ਸੀ, ਜੋਬ ਕਰਦੀ ਸੀ ਕਾਰਪੋਰੇਸ਼ਨ 'ਚ, ਤੇ ਮੇਰੇ ਸਾਰੇ ਮਤਲਬ ਪੈਸਾ ਪੂਸਾ ਲਵਾਇਆ ਮਕਾਨ ਤੇ, ਤਿੰਨ ਮੰਜ਼ਿਲ ਮਕਾਨ ਬਣਵਾਇਆ, ਦਸ ਲੱਖ ਰੁਪਈਆ ਲਾਇਆ ਮਕਾਨ ਤੇ। ਬਾਅਦ ਚੋਂ ਜੀ ਉਹਦੀ ਆ ਗਈ ਵਹੁਟੀ, ਪਹਿਲਾਂ ਗਈ ਹੋਈ ਸੀ ਤਿੰਨ ਸਾਲ, ਗਈ ਰਹੀ ਗਈ ਰਹੀ, ਬੱਚੇ ਵੀ ਛੱਡ ਗਈ ਛੋਟੇ ਛੋਟੇ, ਮੈਂ ਪਾਲੇ ਤਿੰਨ ਸਾਲ। ਬਾਅਦ ਚੋਂ ਵਹੁਟੀ ਆ ਗਈ, ਉਹਨੇ ਸਾਨੂੰ ਵੀ ਕੱਢ ਦਿੱਤਾ। ਮੇਰੀ ਆ ਵੱਡੀ ਨੂੰਹ ਆ, ਵੱਡਾ ਮੁੰਡਾ, ਮੈਨੂੰ ਸਾਨੂੰ ਕੱਢ ਦਿੱਤਾ ਉਹਨੇ ਘਰੋਂ। ਅਸੀਂ ਹੁਣ ਕਿਰਾਏ ਤੇ ਰਹਿੰਦੇ ਹਾਂ।
ਮਤਲਬ ਹਰੇਕ ਘਰ ਘਰ ਦੀ ਸਟੋਰੀ ਹੈ।
ਘਰ ਘਰ ਦੀ ਸਟੋਰੀ ਹੈ ਬੇਟਾ, ਘਰ ਘਰ ਦੀ। ਦੇਖੋ ਮੈਂ ਇਹ ਨਹੀਂ ਕਹਿੰਦੀ ਵੀ ਸਾਰੀਆਂ ਹੀ ਜਨਾਨੀਆਂ ਔਰਤਾਂ ਮਾੜੀਆਂ ਆ, ਚੰਗੀਆਂ ਵੀ ਹੈਗੀਆਂ ਆ ਵਿੱਚ, ਇਹੋ ਜਿਹੀਆਂ ਵੀ ਹੈਗੀਆਂ। ਬਾਕੀ ਮਾਂ ਪਿਓ ਦੀ ਸਿੱਖਿਆ, ਕਈ ਮਾਂ ਬਾਪ ਇੰਨੇ ਚੰਗੇ ਹੁੰਦੇ ਆ ਨਾ, ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦਿੰਦੇ ਆ ਵੀ ਨਹੀਂ ਜਿਹੜੇ ਤੁਹਾਡੇ ਸੱਸ ਸਹੁਰੇ ਆ ਨਾ ਤੁਹਾਡੇ ਮਾਂ ਬਾਪ ਆ, ਇਹਨਾਂ ਦੀ ਤੁਸੀਂ ਸੇਵਾ ਕਰੋ। ਹੁਣ ਆਪਾਂ ਜਾਂਦੇ ਗੁਰਦੁਆਰੇ ਜਾਂਦੇ, ਮੰਦਿਰ ਜਾਂਦੇ, ਉੱਥੇ ਜਾਣ ਦਾ ਤਾਂ ਕੋਈ ਫਾਇਦਾ ਨਹੀਂ ਬੇਟਾ। ਜਾਂਦੇ ਆ ਨਾ, ਉੱਥੇ ਜਾਣ ਦਾ ਕੀ ਫਾਇਦਾ ਜੇ ਆਪਣੇ ਘਰ ਬੈਠੇ ਮਾਂ ਬਾਪ ਦੀ ਆਪਾਂ ਸੇਵਾ ਨਹੀਂ ਕਰ ਸਕਦੇ।
ਆਂਟੀ, ਘਰ ਦੇ ਵਿੱਚ ਆਪਣੀਆਂ ਵੀ ਬੇਟੀਆਂ ਹੁੰਦੀਆਂ ਨੇ ਹਨਾ, ਆਪਾਂ ਜੇ ਉਹਨਾਂ ਨੂੰ ਆਪਣੀ ਬੇਟੀ ਸਮਝਦੇ ਆ ਤੇ ਨੂੰਹ ਨੂੰ ਵੀ ਬਰਾਬਰ ਬੇਟੀ ਦਾ ਇਹੀ ਦਰਜਾ ਦੇਣਾ ਚਾਹੀਦਾ।
ਬੇਟੀ ਹਾਂ ਬਿਲਕੁਲ ਬਿਲਕੁਲ ਦਰਜਾ ਦੇਣਾ। ਉਹ ਕਹਿੰਦੇ ਨਹੀਂ, ਕਹਿੰਦੇ ਜੇ ਸੱਸਾਂ ਚੰਗੀਆਂ ਜਾਂ ਹੋਣਗੀਆਂ ਤਾਂ ਕਿਉਂ ਨੂੰਹਾਂ ਲੜਨਗੀਆਂ ਜਾਂ ਨੂੰਹਾਂ ਸੜਨਗੀਆਂ। ਤੇ ਜੇ ਘਰ ਵਿੱਚ ਜੇ ਕਹਿੰਦੇ ਪੁੱਤਰ, ਇੱਕ ਪੁੱਤਰ ਆਪਣਾ ਚੰਗਾ ਨਾ, ਤੇ ਉਹ ਨੂੰਹ ਵੀ ਚੰਗੀ ਆ ਤੇ ਸੱਸ ਵੀ ਚੰਗੀ ਆ। ਜੇ ਪੁੱਤਰ ਹੀ ਨਾ ਨੂੰਹ ਦੀ ਸੁਣੇ, ਨਾ ਸੱਸ ਦੀ ਸੁਣੇ, ਮਾਂ ਦੀ ਸੁਣੇ। ਜੇ ਮਾਂ ਦੀ ਸੁਣੂਗਾ ਆਪਣੀ ਜਨਾਨੀ ਨਾਲ ਲੜੂਗਾ, ਜੇ ਜਨਾਨੀ ਦੀ ਸੁਣੂਗਾ ਮਾਂ ਨਾਲ ਲੜੂ।
ਬੈਲੈਂਸ ਕਿਵੇਂ ਹੋਏਗਾ? ਬੈਲੈਂਸ ਕਿਵੇਂ ਹੋਏਗਾ? ਇਹ ਤਾਂ ਤਕਰਾਰ।
ਬੈਲੈਂਸ ਤਾਂ ਬੇਟਾ ਹੁਣ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਨਾ, ਇਹਦਾ ਆਪਾਂ ਕੁਛ ਕਹਿ ਨਹੀਂ ਸਕਦੇ ਵੀ ਇਹਨਾਂ ਦੇ ਦਿਲ 'ਚ ਕੀ ਆ। ਹਾਂਜੀ ਬੇਟਾ ਦੇਖੋ, ਮਾਂ ਇੱਕ ਆਪਣੇ ਬੱਚੇ ਨੂੰ ਨੌ ਮਹੀਨੇ ਆਪਣੇ ਪੇਟ 'ਚ ਰੱਖਦੀ, ਇਸ ਤੋਂ ਚੰਗਾ ਤੇ ਬੇਟਾ ਨਾ ਹੋਵੇ, ਮੈਂ ਹੀ ਕਵਾਂਗੀ ਲੜਕੀ ਹੋਵੇ, ਬੇਟੀ ਹੋਵੇ, ਕਿਉਂਕਿ ਪੁੱਤਰ ਨੂੰ ਜੰਮ ਕੇ ਨਾ ਮਾਂ ਬਹੁਤ ਗਲਤੀ ਕਰਦੀ ਆ, ਬਹੁਤ ਜ਼ਿਆਦਾ ਗਲਤੀ ਕਰਦੀ ਆ। ਪੁੱਤਰ ਨਹੀਂ ਹੋਣਾ ਚਾਹੀਦਾ। ਮੈਂ ਤਾਂ ਕਹਿੰਦੀ ਲੋਕੀ ਜਿਹੜੇ ਕਹਿੰਦੇ ਆ ਨਾ ਕੁੜੀਆਂ ਮੁੰਡੇ ਹੋਣ ਮੁੰਡੇ ਹੋਣ, ਮੈਂ ਕਹਿੰਦੀ ਨਹੀਂ, ਬੇਟੀਆਂ ਹੋਣ। ਆ ਮੇਰੇ ਦੋ ਪੋਤੀਆਂ ਆ, ਸਾਨੂੰ ਹੁਣ ਸਾਰੇ ਕਹਿੰਦੇ ਆ ਵੀ ਤੁਸੀਂ ਚਾਂਸ ਲਵੋ, ਇੱਕ ਮੁੰਡਾ ਹੋਣਾ ਚਾਹੀਦਾ। ਮੈਂ ਕਹਿੰਦੀ ਨਹੀਂ, ਸਾਡੇ ਲਈ ਬੇਟੀਆਂ ਬਹੁਤ, ਮੁੰਡੇ ਹੀ ਆ ਬਹੁਤ ਵਧੀਆ, ਕਿਉਂਕਿ ਮਾਵਾਂ ਬਹੁਤ ਗਲਤੀ ਕਰਦੀਆਂ ਜੰਮ ਕੇ।
ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਡਿਸਪਿਊਟ ਪੈਂਦੇ ਨੇ, ਕੀ ਕਾਰਨ ਮੰਨਦੇ ਹੋ ਇਹਨਾਂ ਨੂੰ, ਕਿਉਂ ਘਰਾਂ ਦੇ ਵਿੱਚ ਇਦਾਂ ਦੇ ਡਿਸਟ੍ਰੀਬਿਊਟ ਪੈਂਦੇ ਨੇ?
ਪਤਾ ਕੀ, ਬੱਚੇ ਜਿੱਦਾਂ ਹਸਬੈਂਡ 'ਤੇ ਡਿਪੈਂਡ ਕਰਦਾ ਜਾਂ ਬੇਟੇ 'ਤੇ ਡਿਪੈਂਡ ਕਰਦਾ ਵੀ ਉਹਨੇ ਕਿੱਦਾਂ ਡੀਲ ਕਰਨਾ ਵਾ, ਮਾਂ ਨੂੰ ਵੀ, ਆਪਣੀ ਵਾਈਫ ਨੂੰ ਵੀ, ਜਾਂ ਕਿੱਦਾਂ। ਅਤੇ ਇਹ ਸਾਰਾ ਉਹਦੇ 'ਤੇ ਡਿਪੈਂਡ ਕਰਦਾ ਵਾ ਵੀ ਜੇ ਹੁਣ ਉਹ ਮਾਂ ਨੂੰ ਇਗਨੋਰ ਕਰੂਗਾ ਤਾਂ ਨੂੰਹ ਪਹਿਲਾਂ ਬਾਅਦ ਪਹਿਲਾਂ ਕਰੂਗੀ। ਜੇ ਉਹ ਸਹੀ ਆ ਤਾਂ ਨੂੰਹ ਵੀ ਦੇਖ ਕੇ, ਜੇ ਉਹਦੇ ਮਨ 'ਚ ਕਿਤੇ ਆਉਂਦਾ ਵੀ ਹੋਊਗਾ, ਬਟ ਪਰ ਫਿਰ ਵੀ ਉਹ ਸਹੀ ਹੋ ਜੂਗੀ ਵੀ ਹਾਂ ਮੇਰਾ ਹਸਬੈਂਡ, ਜੇ ਮਾਪਿਆਂ ਦੀ ਜੇ ਸੇਵਾ ਉਹ ਕਰੂਗਾ, ਆਏ ਗਏ ਨੂੰ ਕੁੜੀ ਦੇ ਮਾਂ ਪਿਓ ਨੂੰ ਪੁੱਛੂਗਾ, ਤਾਂ ਨੂੰਹ ਵੀ ਇੰਨੀ ਮਾੜੀ ਨਹੀਂ ਹੁੰਦੀ ਵੀ ਉਹ ਨਾ ਪੁੱਛੇ, ਠੀਕ ਹੈ ਨਾ। ਅਤੇ ਇਸ ਕਰਕੇ ਵੀ ਨੂੰਹ ਨੂੰ ਵੀ ਚਾਹੀਦਾ ਵੀ ਉਹ ਆਪਣੇ ਸੱਸ ਸਹੁਰੇ ਦੀ ਸੇਵਾ ਕਰੇ ਅਤੇ ਮੁੰਡੇ ਨੂੰ ਵੀ ਚਾਹੀਦਾ ਵੀ ਉਹ ਕੁੜੀ ਦੇ ਮਾਂ ਪਿਓ ਦੀ ਆਇਆਂ ਨੂੰ ਪੁੱਛੇ।
ਬਿਲਕੁਲ, ਜ਼ਿਆਦਾਤਰ ਡਿਸਪਿਊਟ ਇਹਨਾਂ ਚੀਜ਼ਾਂ ਤੋਂ ਵੀ ਪੈਂਦੇ ਨੇ। ਜੇ ਬੱਚੇ ਵੀ ਅੱਜ ਕੱਲ੍ਹ ਜਿਹੜੇ ਆ ਉਹ ਥੋੜ੍ਹਾ ਮਾਂ-ਬਾਪ ਵੀ ਥੋੜ੍ਹਾ ਆਪਣੀ ਸੋਚ ਨੂੰ ਢਾਲ ਲੈਣ ਤੇ ਕਦੀ ਡਿਸਪਿਊਟ ਹੋਣੇ ਹੀ ਨਾ ਘਰਾਂ 'ਚ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ 'ਚ ਸਹਿਣਸ਼ੀਲਤਾ ਨਹੀਂ ਹੈਗੀ, ਇਸ ਕਰਕੇ ਚਲੋ ਕਈ ਸਹਿਣ ਕਰ ਵੀ ਜਾਂਦੇ, ਕਈ ਨਹੀਂ ਵੀ ਕਰਦੇ। ਬਸ ਇਹੀ ਆ ਵੀ ਮਾਂ ਨੂੰਹ ਨੂੰ ਵੀ ਧੀ ਬਣਨੇ ਚਾਹੀਦਾ ਵਾ ਅਤੇ ਸੱਸ ਨੂੰ ਵੀ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਣੇ ਚਾਹੀਦਾ, ਫਿਰ ਕਦੀ ਵੀ ਇੱਦਾਂ ਨਹੀਂ ਹੋਊਗਾ।
ਦੋਸਤ, ਕਿਵੇਂ ਦੇਖਦੇ ਹੋ ਤੁਸੀਂ, ਕਿਉਂ ਇਦਾਂ ਦੀ ਸਿਚੁਏਸ਼ਨ ਪੈਦਾ ਹੁੰਦੀ ਹੈ ਕਿ ਘਰਾਂ ਦੇ ਵਿੱਚ ਮਾਂ-ਬਾਪ ਨੂੰ ਬੱਚਿਆਂ ਤੋਂ ਦੂਰ ਤੇ ਬੱਚਿਆਂ ਨੂੰ ਮਾਂ-ਬਾਪ ਤੋਂ ਦੂਰ ਹੋਣਾ ਪੈਂਦਾ ਹੈ? ਕਿਉਂ ਇਦਾਂ ਦੀ ਸਿਚੁਏਸ਼ਨ ਪੈਦਾ ਹੁੰਦੀ ਘਰਾਂ 'ਚ?
ਦੇਖੋ, ਗੱਲ ਇਹ ਹੈ ਕਿ ਵੀ ਜਿਹੜੇ ਪੇਰੈਂਟਸ ਹੈਗੇ ਆ, ਜਿਹੜੇ ਓਲਡ ਮਤਲਬ ਆਪਣੇ ਮਾਂ ਪਿਓ ਹੈਗੇ ਆ, ਉਹ ਥੋੜ੍ਹਾ ਹੈਗੇ ਆ ਓਲਡ ਵਿਚਾਰਾਂ ਦੇ। ਕਈ ਵਾਰੀ ਸਿਚੁਏਸ਼ਨ ਇੱਦਾਂ ਦੀ ਆ ਜਾਂਦੀ ਹੈ ਕਿ ਹੁਣ ਜ਼ਮਾਨਾ ਨਵਾਂ ਆ ਰਿਹਾ ਵਾ, ਹਰ ਚੀਜ਼ ਨਵੀਂ, ਤਕਨੀਕਾਂ, ਸਾਰੀਆਂ ਚੀਜ਼ਾਂ। ਇਸ ਕਰਕੇ ਉਹ ਬੰਦੇ ਜਿਹੜੇ ਓਲਡ ਹੈਗੇ, ਆਪਣੇ ਗ੍ਰੈਂਡ ਪੇਰੈਂਟਸ ਹੈਗੇ ਆ, ਆਪਣੇ ਮਾਤਾ ਪਿਤਾ ਹੈਗੇ ਆ, ਉਹ ਇਹ ਚੀਜ਼ ਨੂੰ ਉਹਦੇ ਵਿੱਚ ਮਤਲਬ ਓਬਜ਼ਰਵ ਨਹੀਂ ਹੋ ਪਾਉਂਦੇ ਕਿ ਹਾਂ ਵੀ ਉਹ ਨਵੀਂ ਟੈਕਨੋਲੋਜੀ ਦੇ ਵਿੱਚ ਉਹ ਆਪਣਾ ਨਹੀਂ ਢਲ ਪਾਉਂਦੇ ਇੰਨੀ ਜਲਦੀ, ਅਤੇ ਉਹਨਾਂ ਨੂੰ ਕਈ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਜਿਹੜੀਆਂ ਮੋਡਰਨ ਹੋ ਗਈਆਂ ਨੇ। ਆਪਣਾ ਰਹਿਣਾ ਸਹਿਣਾ, ਖਾਣਾ ਪੀਣਾ, ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਹੈਗੇ ਆ ਵਧੀਆ ਫੈਮਿਲੀ 'ਚ, ਉਹ ਘਰੇ ਖਾਣਾ ਪੀਣਾ ਘੱਟ ਹੀ ਬਣਾਉਂਦੇ ਹੁੰਦੇ ਆ, ਅਤੇ ਉਹਨਾਂ ਦਾ ਇਹ ਰਹਿੰਦਾ ਕਿ ਹਾਂ ਵੀ ਬਾਹਰ ਚੱਲ ਕੇ ਖਾਈਏ ਪੀਏ, ਬਾਹਰ ਰਹੀਏ। ਜ਼ਿਆਦਾਤਰ ਮੋਸਟਲੀ ਉਹ ਬਾਹਰ ਹੀ ਰਹਿੰਦੇ ਆ। ਅਤੇ ਇੱਕ ਗੱਲ ਹੋਰ ਹੈ ਕਿ ਵੀ ਮੈਨੂੰ ਤਾਂ ਨਹੀਂ ਲੱਗਦਾ ਕਿ ਹਾਂ ਵੀ ਆਪਣੇ ਪੇਰੈਂਟਸ ਨੂੰ ਬਾਹਰ ਛ ਜਾਂ ਓਲਡ ਆਸ਼ਰਮ ਦੇ ਵਿੱਚ ਛੱਡਣਾ ਚਾਹੀਦਾ, ਕਿਉਂਕਿ ਉਹ ਸਾਡੇ ਵਾਸਤੇ ਸਭ ਕੁਝ ਉਹਨਾਂ ਨੇ ਕੀਤਾ ਹੈ, ਜੋ ਵੀ ਕੀਤਾ ਉਹਨਾਂ ਉਹਨਾਂ ਨੇ ਕੀਤਾ ਹੈ। ਅਤੇ ਹੁਣ ਇਹ ਜਿਹੜੀ ਉਮਰ ਹੁੰਦੀ ਹੈ, ਓਲਡ ਉਮਰ ਹੁੰਦੀ ਹੈ, ਉਹਨਾਂ ਨੂੰ ਸਾਡੀ ਬਹੁਤ ਲੋੜ ਹੁੰਦੀ ਹੈ ਅਤੇ ਸਾਨੂੰ ਹਮੇਸ਼ਾ ਉਹਨਾਂ ਨੂੰ ਆਪਣੇ ਨਾਲ ਹੀ ਰਹਿਣਾ ਚਾਹੀਦਾ, ਰੱਖਣਾ ਚਾਹੀਦਾ ਮੇਰੇ ਹਿਸਾਬ ਨਾਲ। ਅਤੇ ਜੇ ਮਾੜੀ ਮੋਟੀ ਦੇਖੋ ਕਈ ਵਾਰੀ ਬੰਦਾ ਹੁੰਦਾ ਆ ਕਿ ਹਾਂ ਵੀ ਨਹੀਂ ਐਡਜਸਟ ਕਰ ਪਾਉਂਦਾ, ਤਾਂ ਉਹਨਾਂ ਵਾਸਤੇ ਵੀ ਆਪਾਂ ਨੂੰ ਵੀ ਥੋੜ੍ਹਾ ਬਹੁਤਾ ਐਡਜਸਟ ਕਰਨਾ ਪੈਂਦਾ, ਜਿਵੇਂ ਉਹਨਾਂ ਨੇ ਆਪਣੇ ਨਾਲ ਕੀਤਾ, ਹੁਣ ਤੱਕ ਕੀਤਾ, ਅਤੇ ਸਾਨੂੰ ਵੀ ਓਲਡ ਏਜ ਦੇ ਵਿੱਚ ਉਹਨਾਂ ਦਾ ਸਾਥ ਕਦੇ ਨਹੀਂ ਛੱਡਣਾ ਚਾਹੀਦਾ।
ਜਾਣੀ ਕਿ ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਕਿਤੇ ਨਾ ਕਿਤੇ ਸੋਚ ਜੇ ਉਹ ਵੀ ਚੇਂਜ ਕਰ ਲੈਣ ਥੋੜ੍ਹੀ, ਬੱਚੇ ਵੀ ਚੇਂਜ ਕਰ ਲੈਣ, ਤੇ ਘਰ ਵਿੱਚ ਇੱਦਾਂ ਦੇ ਹਾਲਾਤ ਨਹੀਂ ਪੈਦਾ ਹੋਣੇ।
ਬਿਲਕੁਲ ਬਿਲਕੁਲ, ਕਈ ਵਾਰੀ ਉਹਨਾਂ ਦੀ ਵੀ ਗਲਤੀਆਂ ਹੁੰਦੀਆਂ ਨੇ ਕਿ ਵੀ ਕਿਉਂਕਿ ਜਿਹੜਾ ਇਹ ਆਪਣਾ ਟਾਈਮ ਹੈ ਬਿਲਕੁਲ ਚੇਂਜ ਹੋ ਗਿਆ ਵਾ, ਅਤੇ ਹਰੇਕ ਬੰਦੇ ਨੂੰ ਟਾਈਮ ਦੇ ਨਾਲ ਚੇਂਜ ਹੋਣਾ ਪੈਣਾ ਹੀ ਪੈਣਾ ਹੈ, ਕਿਉਂਕਿ ਹੁਣ ਜਿਹੜਾ ਜ਼ਮਾਨਾ ਹੈ, ਬੱਚੇ ਜਿਹੜੇ ਹੁਣ ਦੇ ਆ ਉਹ ਆਪਣੀ ਮੈਂਟੈਲਿਟੀ ਚੇਂਜ ਨਹੀਂ ਕਰ ਸਕਦੇ, ਕਿਉਂਕਿ ਉਹ ਇਸ ਮਾਹੌਲ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਇਹੀ ਪਸੰਦ ਹੈ, ਉਹ ਇੱਦਾਂ ਹੀ ਕਰਨਗੇ। ਕਿਉਂਕਿ ਉਹ ਹੁਣ ਜਿਹੜਾ ਬੱਚਾ ਹੁਣ ਦੋ ਹਜ਼ਾਰ ਦੇ ਵਿੱਚ ਜੰਮਿਆ, ਉਹਨੂੰ ਕਹੋ ਕਿ ਹਾਂ ਵੀ ਜਿਹੜਾ ਨੱਬੇ 'ਚ ਜੰਮਿਆ ਜਾਂ ਫਿਰ ਅੱਸੀ 'ਚ ਜੰਮਿਆ, ਉਹ ਹਿਸਾਬ ਨਾਲ ਆਪਣਾ ਮਾਹੌਲ ਬਣਾਵੇ ਜਾਂ ਕੰਮ ਕਰੇ, ਤਾਂ ਨਹੀਂ ਕਰ ਸਕਦਾ। ਅਤੇ ਇਹ ਚੀਜ਼ ਹੈ, ਮੈਂ ਇਹ ਸੋਚਦਾ ਕਿ ਹਾਂ ਵੀ ਪੇਰੈਂਟਸ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਬੱਚੇ ਮਾਡਰਨ ਹੋ ਰਹੇ ਆ, ਤਾਂ ਉਹਨਾਂ ਦੇ ਨਾਲ ਵੀ ਉਸ ਹਿਸਾਬ ਦਾ ਬਿਹੇਵ ਕੀਤਾ ਜਾਵੇ ਅਤੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਚੇਂਜ ਕੀਤਾ ਜਾਵੇ।
ਬਿਲਕੁਲ, ਅਗਰ ਮਾਂ-ਬਾਪ ਵੀ ਆਪਣੀ ਥੋੜ੍ਹੀ ਸੇ ਸੋਚ ਚੇਂਜ ਕਰ ਲਵੇ ਤੇ ਥੋੜ੍ਹੀ ਬੱਚੇ ਸੋਚ ਚੇਂਜ ਕਰ ਲੈਣ, ਤੇ ਘਰ ਦੇ ਵਿੱਚ ਕਦੀ ਵੀ ਇੱਦਾਂ ਦੇ ਹਾਲਾਤ ਨਹੀਂ ਬਣਨਗੇ ਕਿ ਉਹ ਲੜਾਈ ਦਾ ਕਾਰਨ ਬਣਨ, ਤੇ ਨਾ ਹੀ ਇੱਦਾਂ ਦੀ ਕੋਈ ਸਿਚੁਏਸ਼ਨ ਪੈਦਾ ਹੋਊਗੀ ਕਿ ਘਰਾਂ ਦੇ ਵਿੱਚੋਂ ਨਿਕਲਣ ਦੀ ਨੌਬਤ ਆਊਗੀ। ਥੋੜ੍ਹਾ ਬੱਚਿਆਂ ਨੂੰ ਵੀ ਚੇਂਜ ਹੋਣ ਦੀ ਲੋੜ ਆ, ਥੋੜ੍ਹਾ ਜਿਹੜੇ ਪੁਰਾਣੇ ਸਮਿਆਂ ਦੇ ਹਿਸਾਬ ਦੇ ਨਾਲ ਮਾਂ-ਬਾਪ ਸੋਚ ਰੱਖਦੇ ਆ, ਉਹ ਵੀ ਥੋੜ੍ਹੇ ਆਪਣੀ ਸੋਚ ਨੂੰ ਚੇਂਜ ਰੱਖਣ। ਇਹ ਸਨ ਲੋਕਾਂ ਦੇ ਵਿਚਾਰ, ਲੋਕਾਂ ਦੀ ਰਾਏ ਕਿ ਆਸ਼ਰਮਾਂ ਦੇ ਵਿੱਚ ਕਿਉਂ ਜਾਣ ਦੀ ਨੌਬਤ ਆਉਂਦੀ ਹੈ, ਕਿਉਂ ਘਰਾਂ ਦੇ ਵਿੱਚ ਡਿਸਟਰੀਬਿਊਟ ਹੁੰਦੇ ਨੇ, ਕਿਉਂ ਜਦੋਂ ਤੀਜਾ ਪਰਸਨ ਘਰ ਦੇ ਵਿੱਚ ਆਉਂਦਾ ਉਦੋਂ ਕਿਉਂ ਹਾਲਾਤ ਵਿਗੜਦੇ ਨੇ। ਇਹ ਲੋਕਾਂ ਦੇ ਵਿਚਾਰ। ਨਵੀਂ ਅਪਡੇਟ ਲਈ ਫਿਰ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.